ਪਿਆਰੀ ਸਾਧ ਸੰਗਤ, 40 ਦਿਨ ਦੇ ਜਪ ਪ੍ਰਯੋਗ ਤੋਂ ਬਾਅਦ ਜੋ ਕਿ ਤਿੰਨ ਦਿਨਾਂ ਦਾ ਜੋ ਲਗਾਤਾਰ ਜੋ ਅੱਸੂ ਦੇ ਮਹੀਨੇ ਦੇ ਵਿੱਚ ਜੋ ਮੇਲਾ ਮਨਾਇਆ ਜਾਂਦਾ, 17, 18, 19 ਅਕਤੂਬਰ 2025 ਨੂੰ ਇਸ ਵਾਰ ਜੋ ਮੇਲਾ ਰੱਖਿਆ ਗਿਆ ਸੀ। ਅੱਜ ਮੇਲੇ ਦਾ ਜੋ ਸਮਾਪਤੀ ਦਾ ਦਿਨ ਹੈ। ਸ੍ਰੀ ਸਤਿਗੁਰੂ ਦਲੀਪ ਸਿੰਘ ਦੇ ਜਿਨ੍ਹਾਂ ਨੇ ਬਚਨ, ਜਿਨ੍ਹਾਂ ਦੇ ਉਪਦੇਸ਼ ਸੁਣੇ, ਆਏ ਹੋਏ ਰਾਗੀਆਂ, ਢਾਡੀਆਂ, ਕਵੀਸ਼ਰ ਜਥਾ ਦੇ, ਜਿਨ੍ਹਾਂ ਦੇ ਇਹਨਾਂ ਨੇ ਵਿਚਾਰ ਸੁਣ ਕੇ ਆਪਣਾ ਜੀਵਨ ਸਫਲ ਕੀਤਾ ਔਰ ਜਿੰਨੇ ਕਦਮ ਚੱਲ ਕੇ ਇੱਥੇ ਸੰਗਤਾਂ ਆਈਆਂ ਨੇ, ਓਨੇ ਕਦਮਾਂ ਨੂੰ ਪ੍ਰਣਾਮ ਹੈ। ਤੇ ਅੱਜ ਜੋ ਸਮਾਪਤੀ ਦਾ ਦਿਨ ਸੀਗਾ, ਤੁਹਾਨੂੰ ਦਿਖਾਇਆ ਕਿ ਅੱਜ ਪੂਰਾ ਜੋ ਮੇਲਾ ਭਖਿਆ ਹੋਇਆ ਸੀਗਾ। ਜਗਮਾਲ ਵਾਲੀ ਤੇ ਜਿਹੜੇ ਸੰਤ ਬਰਿੰਦਰ ਸਿੰਘ ਢਿੱਲੋਂ, ਉਹਨਾਂ ਨੇ ਵੀ ਅੱਜ ਇੱਥੇ ਆਣ ਕੇ ਦਰਸ਼ਨ ਦੀਦਾਰ ਦਿੱਤੇ ਤੇ ਔਰ ਆਪਣੇ ਬਚਨਾਂ ਦੇ ਰਾਹੀਂ ਜੋ ਕਿ ਸੰਗਤਾਂ ਨੂੰ ਨਿਹਾਲ ਕੀਤਾ। ਤੇ ਸਾਥੀ, ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਅਸੀਂ ਪੰਡਾਲ ਦੇ ਵਿੱਚ, ਜਿੱਥੇ ਸੰਤ ਵਰਿੰਦਰ ਸਿੰਘ ਜੋ ਜਗਮਾਲ ਵਾਲੀ ਦੇ ਜੋ ਗੱਦੀ ਨਸ਼ੀਨ ਨੇ, ਉਹਨਾਂ ਦੇ ਤੁਹਾਨੂੰ ਸੁਣਾਉਂਦੇ ਹਾਂ ਵਿਚਾਰ, ਉਹਨਾਂ ਦੇ ਸੁਣਾਉਂਦੇ ਹਾਂ ਤੁਹਾਨੂੰ ਉਪਦੇਸ਼ ਔਰ ਕਰਵਾਉਂਦੇ ਹਾਂ ਸਿੱਖ ਸੰਗਤਾਂ ਦੇ ਦਰਸ਼ਨ। ਤੁਸੀਂ ਸਾਡੇ ਨਾਲ ਬਣੇ ਰਿਹਾ ਜੇ।
ਕੱਲ੍ਹ ਡੇਰਾ ਜਗਮਾਲ ਵਾਲੀ ਇੱਥੋਂ ਗੁਰੂ ਘਰ ਤੋਂ ਸਾਰੇ ਪ੍ਰਬੰਧਕ ਗਏ ਸੀ, ਉਹਨਾਂ ਨੂੰ 2 ਘੰਟੇ ਉੱਥੇ ਇੰਤਜ਼ਾਰ ਕਰਨਾ ਪਿਆ। ਇੱਥੇ ਉਹਨਾਂ ਦੀ ਸੇਵਾ 'ਚ ਇੰਨੀ ਸਖਤ ਡਿਊਟੀ ਸੀ, ਉਸ ਤੋਂ ਬਾਅਦ ਵੀ 2 ਘੰਟੇ ਉਹਨਾਂ ਨੇ ਉੱਥੇ ਇੰਤਜ਼ਾਰ ਕੀਤਾ। ਅਸੀਂ ਕਿਤੇ ਕੰਮ ਲੱਗੇ ਹੋਏ ਸੀ। ਸਭ ਤੋਂ ਪਹਿਲਾਂ ਤਾਂ ਸਾਰੀ ਕਮੇਟੀ ਤੋਂ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਵੀ ਸਾਡੇ ਕਰਕੇ ਤੁਹਾਨੂੰ ਇੰਨੀ ਤਕਲੀਫ ਹੋਈ। ਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇੱਥੇ ਇਕੱਠੇ ਹੋਣ ਦਾ ਆਪਣਾ ਮਕਸਦ ਕੀ ਹੈ? ਆਪਾਂ ਕੋਈ ਚੰਗੀ ਚੀਜ਼ ਇੱਥੋਂ ਗ੍ਰਹਿਣ ਕਰਕੇ ਜਾਈਏ। ਦੀਵੇ ਦੀ ਲੋ ਵਾਂਗੂ ਜ਼ਿੰਦਗੀ ਦਾ ਖੇਲ ਏ, ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਏ। ਆਪਾਂ ਸਾਰੇ ਮਾਲਕ ਦੇ ਘਰੋਂ ਇਹ ਸਵਾਸਾਂ ਰੂਪੀ ਪੂੰਜੀ ਲਿਖਵਾ ਕੇ ਲੈ ਕੇ ਆਏ ਹਾਂ। ਕਿਸੇ ਨੂੰ ਨਹੀਂ ਪਤਾ ਵੀ ਪੂੰਜੀ ਕਿੰਨੀ ਹੈ। ਮਾਲਕ ਦੇ ਘਰੋਂ ਪਤਾ ਨਹੀਂ ਕਦੋਂ ਬੁਲਾਵਾ ਆ ਜੇ। ਸਵਾਸਾਂ ਰੂਪੀ ਪੂੰਜੀ ਹੈ, ਪਤਾ ਨਹੀਂ ਕਦੋਂ ਖਤਮ ਹੋ ਜੇ। ਐਸ ਕਰਕੇ ਆਪਾਂ ਸਾਰਿਆਂ ਨੇ ਸਿਆਣੇ ਬਣ ਕੇ ਰਹਿਣਾ ਹੈ। ਸਿਆਣਾ ਕੌਣ ਹੈ? ਜੋ ਮਾਲਕ ਦੀ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ, ਉਹ ਸਿਆਣਾ ਹੈ। ਆਪਾਂ ਤਾਂ ਸਾਰੇ ਹੀ ਆਪਣੇ ਆਪ ਨੂੰ ਬੜਾ ਸਿਆਣਾ ਸਮਝਦੇ ਹਾਂ, ਚਤਰ ਸਮਝਦੇ ਹਾਂ, ਅਕਲਮੰਦ ਸਮਝਦੇ ਹਾਂ, ਪਰ ਜੋ ਮਾਲਕ ਦੀ ਬੰਦਗੀ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਉਸ ਤੋਂ ਵੱਡਾ ਮੂਰਖ ਇਸ ਦੁਨੀਆ 'ਚ ਕੋਈ ਨਹੀਂ ਹੈ। ਭਾਵੇਂ ਉਹਦੇ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੋਵੇ, ਜਾਇਦਾਦ ਹੋਵੇ, ਦੁਨੀਆ 'ਚ ਉਹਦਾ ਕਿੰਨਾ ਹੀ ਵੱਡਾ ਰੁਤਬਾ ਹੋਵੇ, ਮਾਲਕ ਦੇ ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਸਭ ਕੁਝ ਕੂੜ ਹੈ। ਗੁਰੂ ਸਾਹਿਬ ਨੇ ਲਿਖਿਆ ਹੈ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣਹਾਰ, ਕੂੜ ਸੋਇਨਾ, ਕੂੜ ਰੂਪਾ, ਕੂੜ ਪੈਨਣਹਾਰ, ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆਂ, ਕੂੜ ਬੀਬੀ, ਖੱਪ ਹੋਏ ਖਾਰ, ਕੂੜ ਕੂੜੈ ਨੇਹ ਲੱਗਾ, ਵਿਸਰਿਆ ਕਰਤਾਰ, ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣਹਾਰ। ਕਿਹਦੇ ਨਾਲ ਯਾਰੀ ਕਰੀਏ, ਕਿਹਦੇ ਨਾਲ ਦੋਸਤੀ ਕਰੀਏ? ਆਪਾਂ ਸਾਰੇ ਹੀ ਕਤਾਰ 'ਚ ਲੱਗੇ ਹੋਏ ਹਾਂ, ਲਾਈਨ 'ਚ ਲੱਗੇ ਹੋਏ ਹਾਂ। ਇਹ ਦੁਨੀਆ ਇੱਕ ਰੇਲ ਦੇ ਸਮਾਨ ਹੈ, ਆਪਾਂ ਸਾਰੇ ਮੁਸਾਫਰ ਹਾਂ। ਜਿਹਦਾ ਜਿਹਦਾ ਸਟੇਸ਼ਨ ਆਉਂਦਾ ਗਿਆ, ਉਹਨੇ ਆਪਣੇ ਸਟੇਸ਼ਨ ਦੇ ਉੱਤੇ ਉਤਰਦੇ ਜਾਣਾ ਹੈ।
ਸਾਰੇ ਪਰਿਵਾਰ ਸਾਰਾ ਇਕੱਠਾ ਹੁੰਦਾ ਹੈ, ਬਹੁਤ ਚੰਗੀ ਗੱਲ ਹੈ। ਇੰਨੀ ਇੱਥੇ ਸੇਵਾ ਚੱਲ ਰਹੀ ਹੈ, ਇੰਨਾ ਪਿਆਰ ਹੈ ਸਾਰਿਆਂ ਦਾ, ਬਹੁਤ ਚੰਗਾ ਹੈ।
ਕੀ ਨਾਮਧਾਰੀਆਂ ਦਾ ਜਪ ਪ੍ਰਯੋਗ 40 42 ਦਿਨ ਤੋਂ ਚੱਲ ਰਿਹਾ ਹੈ, ਆਖਰੀ 3 ਦਿਨ ਮੇਲਾ ਹੈ, ਇਸ ਦੇ ਵਾਸਤੇ ਆਪ ਕੀ ਮਹਿਸੂਸ ਕਰ ਰਹੇ ਹੋ, ਕੀ ਸੰਗਤ ਨੂੰ ਕਹਿਣਾ ਚਾਹੋਗੇ?
ਨਹੀਂ, ਗੁਰੂ ਸਾਹਿਬ ਨੇ ਆਪਾਂ ਨੂੰ ਇਹੀ ਫਰਮਾਇਆ ਹੈ ਵੀ ਅਸਲ ਚੀਜ਼ ਸਿਮਰਨ ਹੈ। ਸੁਖਮਨੀ ਸਾਹਿਬ ਚ ਗੁਰੂ ਸਾਹਿਬ ਨੇ ਪਹਿਲੀ ਤੁਕ ਆਪਾਂ ਨੂੰ ਸਮਝਾਉਣ ਵਾਸਤੇ ਕੀ ਲਿਖੀ ਹੈ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਬਾਣੀ ਦੀ ਆਪਾਂ ਇੱਕ ਤੁਕ ਦੇ ਉੱਤੇ ਵੀ ਅਮਲ ਕਰ ਲਈਏ, ਬੇੜਾ ਪਾਰ ਹੋ ਜਾਂਦਾ ਹੈ। ਚੰਗੀ ਗੱਲ ਹੈ। ਅਸਲ ਚੀਜ਼ ਇਹੀ ਬੇਨਤੀ ਕੀਤੀ ਹੈ ਨਾ ਵੀ ਸਿਮਰਨ ਹੀ ਹੈ, ਸਿਮਰਨ ਨਾਲ ਹੀ ਸਾਰੇ ਕੰਮ ਹੋਣੇ ਆ। ਆਪਾਂ ਜਿਵੇਂ ਮੋਬਾਈਲ ਦਾ ਸਵਿਚ ਆਫ ਕਰ ਦਿੰਦੇ ਆ ਤੇ ਤਰੰਗਾਂ ਆਣੀ ਬੰਦ ਹੋ ਜਾਂਦੀਆਂ ਹਨ। ਆਪਾਂ ਇਹਦਾ ਸਵਿਚ ਆਫ ਕਰ ਰੱਖਿਆ ਹੈ, ਔਨ ਕਿਵੇਂ ਹੋਊਗਾ? ਸਿਮਰਨ ਕਰਨ ਨਾਲ ਹੋਊਗਾ। ਮਾਲਕ ਕਿਤੇ ਬਾਹਰ ਨਹੀਂ, ਅੰਦਰ ਹੀ ਬੈਠਾ ਹੈ। ਆਸ਼ੀਰਵਾਦ ਮਿਲਣਾ ਉਦੋਂ ਹੀ ਸ਼ੁਰੂ ਹੋ ਜਾਊਗਾ।
ਜਿਹੜੀ ਸੰਗਤ ਘਰਾਂ 'ਚ ਬੈਠੀ ਹੈ, ਉਹਨਾਂ ਲਈ ਥੋੜਾ ਜਿਹਾ ਸੰਦੇਸ਼ ਦੇ ਦਿਓ, ਜੋ ਵੀ ਆ ਕੇ ਸਿਮਰਨ ਦੇ।
ਨਹੀਂ, ਅਸੀਂ ਤਾਂ ਬੇਨਤੀ ਸਾਰਿਆਂ ਨੂੰ ਇਹੀ ਕਰਦੇ ਹਾਂ ਵੀ ਸੇਵਾ ਤੇ ਸਿਮਰਨ, ਮਾਲਕ ਦੀ ਦਇਆ ਮਿਹਰ ਨੂੰ ਨਾਪਣ ਦਾ ਕੋਈ ਹੋਰ ਪੈਮਾਨਾ ਨਹੀਂ ਹੈ। ਜਿਹੜੇ ਘਰੇ ਸੇਵਾ ਹੈ, ਸਿਮਰਨ ਹੈ, ਮਾਲਕ ਦੀ ਦਇਆ ਮਿਹਰ ਹੈ।
ਮਾਸਟਰ ਜੀ, ਅੱਜ ਬਾਬਾ ਜੀ ਆਏ ਨੇ ਤੇ ਤੁਸੀਂ ਇਹਨਾਂ ਦੇ ਬਾਰੇ ਕੁਛ ਨਾ ਕੁਛ ਦੱਸੋ। ਇਹਨਾਂ ਬਹੁਤ ਵਧੀਆ ਆਪਣੇ ਜਪ ਜੋ
ਅਸੀਂ ਇਹਨਾਂ ਸਤਿਗੁਰੂ ਜੀ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਸਥਾਨ ਤੇ ਆਣ ਕੇ ਅੱਜ ਸਾਡੇ ਉਸ ਮੇਲੇ ਦੀ ਚਾਰ ਚੰਨ ਲਾਏ ਨੇ, ਜਿਹੜਾ 40 ਦਿਨ ਤੋਂ ਜਪ ਪ੍ਰਯੋਗ ਚੱਲ ਕੇ ਅੱਜ ਸਮਾਪਤੀ ਵਾਲੇ ਪਾਸੇ ਨੂੰ ਆ ਰਿਹਾ ਸੀ ਤੇ ਇਹਨਾਂ ਦਰਸ਼ਨ ਦਿੱਤੇ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਰਲ ਮਿਲ ਕੇ ਅਸੀਂ ਮੇਲੇ ਮਨਾਈਏ। ਇਹ ਸਾਡੇ ਕੋਲ ਸੰਗਤ ਲੈ ਕੇ ਆਉਣ, ਸਤਿਗੁਰੂ ਦਲੀਪ ਸਿੰਘ ਦੀ ਸੰਗਤ ਜਿਹੜੀ ਆ ਉਹ ਇਹਨਾਂ ਦੇ ਉੱਤੇ ਮੇਲਿਆਂ ਤੇ ਸ਼ਾਮਲ ਹੋਵੇ। ਸਾਰੇ ਰਲ ਮਿਲ ਕੇ ਚੜ੍ਹਦੀ ਕਲਾ ਦੀ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਹੋਵੇ ਸਾਰਿਆਂ ਦੀ ਤੇ ਸਿੱਖੀ ਨੂੰ ਸਾਰੇ ਸਰਾਜੀਤ ਕਰੀਏ। ਤੇ ਜਿਹੜੇ ਸਾਡੇ ਭੈਣ ਭਰਾ ਕੁਝ ਵਿਛੜੇ ਨੇ, ਉਹ ਵੀ ਆਓ, ਸਾਰੇ ਰਲ ਮਿਲ ਕੇ ਸਤਿਗੁਰ ਦੀ ਕੀਰਤੀ ਗਾਈਏ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰੀਏ ਜਿਨ੍ਹਾਂ ਨੇ ਸਾਨੂੰ ਇਹ ਜੀਵਨ ਬਖਸ਼ਿਆ। ਤੇ ਇਹਨਾਂ ਵਰਗੀਆਂ ਮਹਾਨ ਸਤਿਗੁਰ ਜੀ ਦੀਆਂ ਰੂਹਾਂ ਨੂੰ ਅਸੀਂ ਸਦਾ ਹੀ ਨਮਸਕਾਰ ਕਰਦੇ ਹਾਂ, ਮੱਥਾ ਟੇਕਦੇ ਹਾਂ ਤੇ ਇਹਨਾਂ ਕੋਲ ਕੁਝ ਗ੍ਰਹਿਣ ਕਰਦੇ ਹਾਂ। ਜੋ ਇਹਨਾਂ ਨੇ ਬਚਨ ਕੀਤੇ ਨੇ, ਅਣਮੁੱਲੇ ਬਚਨ ਸੀ ਤੇ ਉਹ ਹਰ ਮਨੁੱਖ ਨੂੰ ਆਪਣੇ ਹਿੱਸੇ 'ਚ ਵਸਾਉਣੇ ਚਾਹੀਦੇ ਨੇ, ਆਪਣਾ ਜੀਵਨ ਸਫਲਾ ਕਰਨਾ ਚਾਹੀਦਾ।
ਤੁਸੀਂ ਕੁਝ ਕਹਿਣਾ ਚਾਹੋ ਜਿਹੜਾ ਆਪਣਾ 40
ਦੇਖੋ ਜੀ, ਸਾਡਾ ਜਪ ਪ੍ਰਯੋਗ ਚੱਲ ਰਿਹਾ ਸੀ। ਮਹਾਰਾਜ ਜੀ ਨੇ ਸਾਡੇ ਵਿੱਚ ਦਰਸ਼ਨ ਦੇ ਕੇ ਸਾਡਾ ਬਹੁਤ ਮਾਨ ਸਤਿਕਾਰ ਵਧਾਇਆ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।